ਬਿਲਕੁਲ ਸਮਾਪਤ ਹੋਣ ਦੇ ਨਜ਼ਦੀਕ ਆ ਗਿਆ ਤੇ ਮੈਂ ਕੇਵਲ ਵਾਰ ਰੱਖਣ ਲੱਗਾ, ਕਿਉਂਕਿ ਇਤਿਹਾਸ ਦਾ ਪੰਨਾ ਬੜਾ ਲੰਮੇਰਾ ਹੈ। ਕਿਵੇਂ ਸਰਦਾਰ ਤੁਰਿਆ, ਕਿਵੇਂ ਉਹ ਸਭਰਾਵਾਂ ਦੇ ਮੈਦਾਨ ਵਿੱਚ ਪਹੁੰਚਿਆ ਤੇ ਕਿਵੇਂ ਉਹਦੀ ਸ਼ਹਾਦਤ ਹੋਈ, ਬੜਾ ਲੰਮਾ ਮਜ਼ਮੂਨ ਹੈ। ਇਹ ਸਿੱਖ ਰਾਜ ਕਿਵੇਂ ਗਿਆ, ਇਹ ਦਾਸਤਾਨ ਨੂੰ ਦਰਸਾਉਂਦਾ ਹੈ ਖਾਲਸਾ ਜੀ। ਜੇ ਸਾਡੇ ਇਤਿਹਾਸ ਨੂੰ ਵੇਖਣਾ ਹੋਵੇ ਨਾ, ਇਹਦੇ ਦੋ ਪੱਖ ਆ। ਪਹਿਲਾ ਪੱਖ, ਇਹਨੂੰ ਤਿੰਨਾਂ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਇਹਦਾ ਪਹਿਲਾ ਭਾਗ ਹੈ ਗੁਰ ਇਤਿਹਾਸ, ਜਿਹੜਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਚੱਲਦਾ ਹੈ। ਇਹਨੂੰ ਗੁਰ ਇਤਿਹਾਸ ਆਖਿਆ ਜਾਂਦਾ ਹੈ। ਇਹਦੇ ਵਿੱਚ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਦਾਸਤਾਨ ਆਉਂਦੀ ਹੈ। ਪਰ ਜੇ ਇਹਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਆਮਦ ਤੋਂ ਲੈ ਕੇ ਤੇ ਜਿੱਥੋਂ ਤੱਕ ਸਾਡਾ ਰਾਜ ਸਮਾਪਤ ਹੁੰਦਾ ਹੈ ਨਾ, ਖਾਲਸੇ ਦਾ ਰਾਜ, ਇੱਥੋਂ ਤੱਕ ਇਹਨੂੰ ਸਿੱਖ ਇਤਿਹਾਸ ਆਖਿਆ ਜਾਂਦਾ ਹੈ। ਤੇ ਸਿੱਖ ਇਤਿਹਾਸ ਨੂੰ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਪਹਿਲਾ ਭਾਗ ਸਿੱਖ ਰਾਜ ਕਿਵੇਂ ਆਇਆ ਤੇ ਦੂਜਾ ਭਾਗ ਸਿੱਖ ਰਾਜ ਗਿਆ ਕਿਵੇਂ। ਇਹ ਦੋ ਭਾਗ ਆ। ਆਓ, ਮੈਂ ਸਿੱਖ ਰਾਜ ਕਿਵੇਂ ਗਿਆ, ਇਹਦਾ ਤਕਰੀਬਨ ਸੈਕਿੰਡ ਜਾਂ ਥਰਡ ਲਾਸਟ ਪੁਆਇੰਟ ਤੁਹਾਡੇ ਨਾਲ ਸਾਂਝਾ ਕਰ ਰਿਹਾ ਖਾਲਸਾ ਜੀ। ਸਰਦਾਰ ਚੱਲੇ ਅਟਾਰੀ ਦੀ ਧਰਤੀ ਤੋਂ, ਉਹ ਜਿਨ੍ਹਾਂ ਮਰਦਾਂ ਨੂੰ ਉਹਨੇ ਮਾਝੇ ਦੀ ਧਰਤੀ ਤੋਂ ਵੰਗਾਰਿਆ ਸੀ ਨਾ ਖਾਲਸਾ ਜੀ, ਉਹ ਉਹਦੇ ਕੋਲ ਅਟਾਰੀ ਦੀ ਧਰਤੀ ਤੇ ਇਕੱਠੇ ਹੋ ਕੇ ਆ ਗਏ। ਉਹਨੇ ਮਰਦਾਂ ਨੂੰ ਵੰਗਾਰ ਕੇ ਆਖਿਆ, ਕਹਿਣ ਲੱਗਾ, ਖਾਲਸਾ ਜੀ, ਅਸੀਂ ਚੱਲੇ ਆਂ ਖਾਲਸੇ ਦਾ ਰਾਜ ਬਚਾਉਣ ਵਾਸਤੇ। ਹਾਂ, ਜੇ ਜਿਉਂਦੇ ਰਹੇ ਤੇ ਖਾਲਸੇ ਦਾ ਰਾਜ ਬਚ ਜਾਵੇਗਾ, ਤੇ ਜੇ ਕਿਤੇ ਰਣ ਮੈਦਾਨ ਵਿੱਚ ਸ਼ਹਾਦਤ ਹੋ ਗਈ ਤੇ ਤਾਂ ਵੀ ਅਸੀਂ ਗੁਰੂ ਕਲਗੀਧਰ ਦੀ ਗੋਦ ਵਿੱਚ ਜਾ ਬਿਰਾਜਾਂਗੇ। ਇਸ ਵਾਸਤੇ ਆਪਾਂ ਆਪਣੀਆਂ ਜਾਨਾਂ ਤੱਕ ਦਾ ਜ਼ੋਰ ਲਾ ਦੇਣਾ ਹੈ, ਸਾਡੀ ਭਾਵੇਂ ਜਾਨ ਚਲੀ ਜਾਵੇ, ਪਰ ਪਿੱਛੇ ਨਹੀਂ ਹਟਣਾ। ਉਸ ਮਰਦ ਨੇ ਮਰਦਾਂ ਨੂੰ ਵੰਗਾਰਿਆ ਹੈ ਤੇ ਅਟਾਰੀ ਦੀ ਧਰਤੀ ਤੋਂ ਚੱਲਦਾ ਚੱਲਦਾ ਸਭਰਾਵਾਂ ਦੇ ਮੈਦਾਨ ਵਿੱਚ ਆ ਗਿਆ। ਦਿਨ ਆਇਆ ਹੈ 10 ਫਰਵਰੀ 1846 ਈਸਵੀ ਦਾ। ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੇ, ਇੱਕੋ ਹੀ ਡੋਗਰਾ ਰਹਿ ਗਿਆ ਸੀ, ਤੇਜਾ ਸਿੰਘ ਤੇ ਲਾਲ ਸਿੰਘ। ਉਹਨਾਂ ਬਾਰੇ ਕੌਮ ਨੂੰ ਪਤਾ ਲੱਗ ਗਿਆ ਸੀ ਤੇ ਉਹ ਪਾਸਾ ਕਰ ਗਏ, ਡੋਗਰਾ ਫੌਜ ਲੈ ਕੇ ਭੱਜ ਗਏ। ਮਗਰ ਰਹਿ ਗਿਆ ਸੀ ਗੁਲਾਬ ਸਿੰਘ ਡੋਗਰਾ।
ਸਰਦਾਰ ਨੇ ਸੋਚیا ਬਈ ਇਹ ਇਹਨਾਂ ਦੇ ਨਾਲ ਨਹੀਂ ਸੀ ਰਹਿੰਦਾ, ਇਹ ਕਸ਼ਮੀਰ ਦੀ ਧਰਤੀ ਦੇ ਉੱਤੇ ਰਾਜ ਕਰਦਾ ਸੀ, ਹੋ ਸਕਦਾ ਇਹ ਗੱਦਾਰ ਨਾ ਹੋਵੇ। ਪਰ ਖਾਲਸਾ ਜੀ, ਜਿਨ੍ਹਾਂ ਦੇ ਖੂਨ ਵਿੱਚ ਹੀ ਗੱਦਾਰੀ ਹੋਵੇ, ਉਹ ਵਫਾ ਕਦੋਂ ਕਰਦੇ ਹੁੰਦੇ ਆ? ਵਫਾ ਤੇ ਉਹੀ ਕਰਦਾ ਹੈ ਨਾ ਜਿਹਦਾ ਖੂਨ ਚੰਗਾ ਹੋਵੇ। ਜਿਹਦੇ ਖੂਨ 'ਚ ਹੀ ਮਾੜਾਪਣ ਆ ਗਿਆ, ਉਹ ਚੰਗਾ ਕਿਵੇਂ ਹੋ ਸਕਦਾ ਹੈ? ਇਹ ਗੱਦਾਰ ਰਹਿ ਗਿਆ ਸੀ ਗੁਲਾਬ ਸਿੰਘ। ਇਹਦੇ ਉੱਤੇ ਮੇਰੇ ਕੌਮ ਨੇ ਆਖਰੀ ਯਕੀਨ ਕਰਕੇ ਆਖਰੀ ਗਲਤੀ ਕਰ ਦਿੱਤੀ। ਗੁਲਾਬ ਸਿੰਘ ਨੂੰ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੇ ਅਸਲਾ ਬਰੂਦ ਅੱਗੇ ਪਹੁੰਚਾਉਣ ਦੀ ਜ਼ਿੰਮੇਵਾਰੀ ਦੇ ਦਿੱਤੀ। ਚੇਤਾ ਰੱਖਿਓ, ਮੈਂ ਇੱਕ ਨਕਸ਼ਾ ਤੁਹਾਨੂੰ ਵਿਖਾਉਣ ਲੱਗਾ ਹਾਂ, ਆਪਣੇ ਜ਼ਿਹਨ ਵਿੱਚ ਬਣਾਇਓ। ਇੱਕ ਪਾਸੇ ਸਤਲੁਜ ਦਰਿਆ ਹੈ, ਉਹਦੇ ਪਰਲੇ ਪਾਸੇ ਸਿੱਖ ਕੌਮ ਦਾ ਅਸਲਾ ਬਰੂਦ ਆ, ਵਿਚਕਾਰ ਇਹਦੇ ਬੇੜੀਆਂ ਦਾ ਪੁਲ ਬੰਨ੍ਹਿਆ ਗਿਆ ਹੈ। ਉਰਲੇ ਪਾਸੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਆਪਣੀ ਫੌਜ ਲੈ ਕੇ ਪਹੁੰਚ ਗਿਆ। ਜਿਹੜੀਆਂ ਤੋਪਾਂ ਸਨ, ਉਹਨਾਂ ਨੂੰ ਬੇੜੀਆਂ ਦੇ ਪੁਲ ਦੇ ਉੱਤੋਂ ਦੀ ਲੰਘਾ ਕੇ ਤੇ ਸਭਰਾਵਾਂ ਵਾਲੇ ਪਾਸੇ ਲੈ ਆਂਦਾ ਸੀ। ਜਿੰਨਾ ਕੁ ਬਰੂਦ ਇਹਨਾਂ ਤੋਪਾਂ ਦੇ ਨਾਲ ਆ ਗਿਆ ਸੀ ਠੀਕ, ਬਾਕੀ ਦਾ ਬਰੂਦ ਜਿਹੜਾ ਹੈ ਉਹ ਸਤਲੁਜ ਦਰਿਆ ਦੇ ਪਰਲੇ ਪਾਸੇ ਪਿਆ ਸੀ। ਹੁਣ ਸਰਦਾਰ ਨੇ ਆਖਿਆ, ਕਹਿਣ ਲੱਗਾ, ਗੁਲਾਬ ਸਿੰਘ, ਜਿੰਨਾ ਚਿਰ ਇਹ ਜੰਗ ਖਤਮ ਨਾ ਹੋਵੇ, ਓਨਾ ਚਿਰ ਤੂੰ ਬਰੂਦ ਜਿਹੜਾ ਅੱਗੇ ਪਹੁੰਚਾਉਂਦਾ ਰਹਿਣਾ ਹੈ। ਖਾਲਸਾ ਜੀ, ਪਰ ਉਹ ਗੱਦਾਰ ਸੀ, ਉਹਦਾ ਚਿੱਠੀ ਪੱਤਰ ਪਹਿਲਾਂ ਹੀ ਅੰਗਰੇਜ਼ਾਂ ਦੇ ਨਾਲ ਹੋ ਚੁੱਕਾ ਸੀ। ਇਧਰਲੇ ਪਾਸੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੇ ਆਪਣੀ ਤੇਗ ਨੂੰ ਬੇਮਿਆਨ ਕਰਕੇ ਮਰਦਾਂ ਦੇ ਸਾਹਮਣੇ ਲਹਿਰਾਇਆ ਹੈ। ਮਾਫ਼ ਕਰਨਾ, ਉਹਦੀ ਤੇਗ ਪਹਿਲਾਂ ਹੀ ਬੇਮਿਆਨ ਸੀ, ਬੇਮਿਆਨ ਕਰਨੀ ਨਹੀਂ ਸੀ ਪਈ। ਕਿਉਂ ਭਲਾ? ਕਿਉਂਕਿ ਆਉਂਦਾ ਆਉਂਦਾ ਸਰਦਾਰ ਆਪਣੀ ਪਤਨੀ ਦੇਸਾਂ ਨੂੰ ਮਿਆਨ ਦੇ ਕੇ ਆ ਗਿਆ ਸੀ, ਉਹਦੀ ਨਿਸ਼ਾਨੀ ਵਜੋਂ। ਉਹ ਬੇਮਿਆਨ ਸੀ। ਉਹਨੇ ਆਪਣੀ ਤੇਗ ਨੂੰ ਹਵਾ ਵਿੱਚ ਲਹਿਰਾ ਕੇ ਆਖਿਆ, ਖਾਲਸਾ ਜੀ, ਆਪਣੀਆਂ ਜਾਨਾਂ ਮੇਰੀ ਸਰਕਾਰ ਮਹਾਰਾਜਾ ਰਣਜੀਤ ਸਿੰਘ ਦੀ ਯਾਦ ਦੇ ਵਿੱਚ ਆਪਾਂ ਵਾਰਨੀ ਹੈ। ਜੇ ਕਿਤੇ ਅੰਗਰੇਜ਼ ਭੱਜ ਗਏ ਤੇ ਫਿਰ ਤੇ ਗੱਲ ਹੀ ਕੁਝ ਹੋਰ ਹੋ ਜਾਣੀ ਹੈ। ਕੌਮ ਦੇ ਸਰਦਾਰ ਉਹਨਾਂ ਸਤਿ ਸ੍ਰੀ ਅਕਾਲ ਦਾ ਛੱਡਿਆ ਜੈਕਾਰਾ ਤੇ ਇੱਕ ਭਾਰੀ ਹੱਲਾ ਜਿਹੜਾ ਉਹ ਅੰਗਰੇਜ਼ਾਂ ਦੇ ਉੱਤੇ ਕਰ ਦਿੱਤਾ ਹੈ। ਇੱਕ ਪਾਸਿਓਂ ਅੰਗਰੇਜ਼ਾਂ ਦੀਆਂ ਜਿਹੜੀਆਂ ਤੋਪਾਂ ਹੈ ਨਾ, ਉਹ ਗੋਲੇ ਸੁੱਟਦੀਆਂ ਤੇ ਦੂਜੇ ਪਾਸਿਓਂ ਸਿੱਖ ਪੰਥ ਦੀਆਂ ਜਿਹੜੀਆਂ ਤੋਪਾਂ ਹੈ, ਉਹ ਗੋਲੇ ਦਾਗ ਰਹੀਆਂ ਸਨ। ਆਖਰਕਾਰ ਮਰਦਾਂ ਦੀ ਆਪਸ ਦੇ ਵਿੱਚ ਤੇਗ ਦੇ ਉੱਤੇ ਤੇਗ ਵੀ ਖੜਕ ਰਹੀ ਹੈ। ਇੰਨੀ ਦੇਰ ਨੂੰ ਜਿਹੜੀਆਂ ਸਿੱਖ ਕੌਮ ਦੀਆਂ ਤੋਪਾਂ ਸਨ, ਉਹ ਚੱਲਣੀਆਂ ਬੰਦ ਹੋ ਗਈਆਂ। ਜਦੋਂ ਤੋਪਾਂ ਚੱਲਣੀਆਂ ਬੰਦ ਹੋਈਆਂ ਨਾ ਖਾਲਸਾ ਜੀ, ਸਰਦਾਰ ਨੇ ਤੋਪਚੀਆਂ ਨੂੰ ਵੰਗਾਰ ਕੇ ਆਖਿਆ, ਕਹਿਣ ਲੱਗਾ, ਕੀ ਗੱਲ ਹੋ ਗਈ ਹੈ? ਤੋਪਾਂ ਕਿਉਂ ਚੱਲਣੀਆਂ ਬੰਦ ਹੋ ਗਈਆਂ? ਤੇ ਤੋਪਚੀ ਜਿਹੜੇ ਸਨ ਖਾਲਸਾ ਜੀ, ਉਹਨਾਂ ਮੱਥੇ ਦੇ ਉੱਤੇ ਹੱਥ ਮਾਰ ਕੇ ਆਖਿਆ, ਸਰਦਾਰਾ, ਉਹ ਤੋਪਾਂ ਤੇ ਗੋਲੇ ਬਰੂਦ ਨਾਲ ਚੱਲਦੀਆਂ ਏ, ਕਦੇ ਸਰ੍ਹੋਂ ਦੇ ਦਾਣਿਆਂ ਨਾਲ ਵੀ ਤੋਪਾਂ ਚੱਲਦੀਆਂ ਵੇਖੀਆਂ ਈ? ਉਹਨੇ ਆਖਿਆ, ਕੀ ਮਤਲਬ? ਕਹਿੰਦੇ, ਮਤਲਬ ਇਹ, ਜਿਹੜਾ ਆਖਰੀ ਡੋਗਰੇ ਦੇ ਉੱਤੇ ਯਕੀਨ ਕੀਤਾ ਸੀ ਨਾ, ਉਹ ਵੀ ਗੱਦਾਰੀ ਕਰ ਗਿਆ ਹੈ। ਸਰਦਾਰ ਨੇ ਮੱਥੇ ਦੇ ਉੱਤੇ ਹੱਥ ਤੇ ਮਾਰਿਆ। ਉਹਦੇ ਮੱਥੇ ਤੇ ਸ਼ਿਕਵੇ ਦੀ ਤਿਉੜੀ ਤੇ ਜ਼ਰੂਰ ਪਈ ਹੋਵੇਗੀ, ਪਰ ਉਸ ਮਰਦ ਨੇ ਵਿਚਾਰਿਆ ਵੀ ਜੇ ਮੈਂ ਹੀ ਰਣ ਮੈਦਾਨ ਵਿੱਚ ਢਿੱਲਾ ਪੈ ਗਿਆ ਤੇ ਮੇਰੀ ਫੌਜ ਦਾ ਕੀ ਬਣੇਗਾ? ਖਾਲਸਾ ਜੀ, ਜਿਹੜਾ ਫੌਜ ਦਾ ਜਰਨੈਲ ਹੁੰਦਾ ਹੈ ਨਾ, ਉਹਦੇ ਵਿੱਚ ਤਾਕਤ ਹੁੰਦੀ ਹੈ, ਉਹ ਫੌਜ ਨੂੰ ਮੌਤ ਨਾਲ ਵੀ ਲੜਾ ਸਕਦਾ ਹੈ। ਸਰਦਾਰ ਨੇ ਫੌਜ ਨੂੰ ਵੰਗਾਰ ਕੇ ਆਖਿਆ, ਕਹਿੰਦਾ, ਖਾਲਸਾ ਜੀ, ਉਹ ਕੀ ਹੋ ਗਿਆ ਜੇ ਗੱਦਾਰ ਗੱਦਾਰੀਆਂ ਕਰ ਗਿਆ? ਕੀ ਹੋ ਗਿਆ ਜੇ ਅੱਜ ਸਾਡਾ ਗੋਲਾ ਬਰੂਦ ਮੁੱਕ ਗਿਆ ਹੈ? ਅਜੇ ਸਾਡੀਆਂ ਨਾੜਾਂ ਦੇ ਵਿੱਚ ਚੱਲਦਾ ਹੋਇਆ ਲਹੂ ਤੇ ਨਹੀਂ ਨਾ ਮੁੱਕਿਆ। ਆਓ ਅੰਗਰੇਜ਼ਾਂ ਦਾ ਮੁਕਾਬਲਾ ਕਰੀਏ। ਕੌਮ ਦੇ ਮਰਦ ਨੇ ਆਖਰੀ ਹੱਲਾ ਕਰਨ ਵਾਸਤੇ ਆਪਣੀ ਕੌਮ ਨੂੰ ਵੰਗਾਰਿਆ ਹੈ। ਉਹਨੇ ਪੜ੍ਹਿਆ, ਦੇਸ਼ ਬਾਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂੰ ਨਾ ਟਰੂੰ, ਨਾ ਡਰੂੰ ਅਰ ਸੋ ਜਬ ਜਾਏ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਹਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤਾਉ ਕਰੋ। ਜਬ ਆਵ ਕੀ ਔਧ ਨਿਦਾਨ ਬਣੇ, ਅਤ ਹੀ ਰਣ ਮੈਂ ਤਬ ਜੂਝ ਮਰੂੰ। ਮਰਦਾਂ ਨੇ ਆਪਣੀਆਂ ਬੰਦੂਕਾਂ ਦੇ ਤੋੜੇ ਨੂੰ ਦਾਗਿਆ ਹੈ। ਉਹਨਾਂ ਕੌਮ ਦੇ ਮਰਦਾਂ ਦੀਆਂ ਤੇਗਾਂ ਦੁਸ਼ਮਣ ਦਾ ਖੂਨ ਪੀਣ ਵਾਸਤੇ ਤਿਆਰ ਹੈ। ਤੇ ਇੱਕ ਪਾਸੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਹੈ, ਉਹ ਦੂਜੇ ਪਾਸੇ ਲਾਟ ਗੱਪ ਹੈ। ਕੌਮ ਦੇ ਮਰਦ ਨੇ ਅੰਗਰੇਜ਼ਾਂ ਦੇ ਉੱਤੇ ਭਾਰੀ ਹੱਲਾ ਕਿਵੇਂ ਕੀਤਾ ਹੈ? ਉਸ ਵੇਲੇ ਦੀ ਵਾਰ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਾ ਜੂਰੀ ਢਾਡੀ ਜੱਥਾ।
ਸੁਣਿਆ ਸ਼ਾਮ ਸਿੰਘ ਹੋ ਵਾਰਨ ਵਾਰੀਆਂ ਤਾਰਨ ਤਾਰੀਆਂ, ਮੈਂ ਬਲਿਹਾਰੀਆਂ ਜੀ ਇਸ ਜਵਾਨ ਤੋਂ। ਸੁਣਿਆ ਸ਼ਾਮ ਸਿੰਘ ਡੋਗਰੇ ਭੱਜ ਗਏ। ਬੰਨ ਬੇੜੀਆਂ ਦਾ ਤੋੜ ਕੇ ਗਦਾਰ, ਰੋਏ ਮੱਥਿਆਂ ਤੇ ਹੱਥ ਮਾਰ ਤੋਪ ਜੀ। ਰੋਏ ਮੱਥਿਆਂ ਤੇ ਹੱਥ ਮਾਰ ਤੋਪ ਜੀ, ਦਾਰੂ ਲੈ ਰੂਪ ਸੌ ਦਾ ਧਾਰ, ਉਹਦੇ ਮੱਥੇ ਉੱਤੇ ਪੈ ਗਈਆਂ ਤਿਊੜੀਆਂ। ਉਹਦੇ ਮੱਥੇ ਉੱਤੇ ਪੈ ਗਈਆਂ ਤਿਊੜੀਆਂ, ਤੇ ਅੱਖੀਆਂ ਚੋਂ ਭਰੇ ਅੰਗਿਆਰ, ਗੁੱਸਾ ਗੁੱਸੇ ਵਿੱਚ ਛੱਡਿਆ ਸ਼ੇਰ ਨੇ। ਗੁੱਸਾ ਗੁੱਸੇ ਵਿੱਚ ਛੱਡਿਆ ਸ਼ੇਰ ਨੇ, ਧੂੜੀ ਦੇਖ ਕੇ ਕੇ ਸੱਤ ਕਰਤਾਰ, ਮੇਰੇ ਹੁੰਦਿਆਂ ਨਿਸ਼ਾਨ ਸਾਹਿਬ ਕੇਸਰੀ।
ਮੇਰੇ ਹੁੰਦਿਆਂ ਨਿਸ਼ਾਨ ਸਾਹਿਬ ਕੇਸਰੀ ਕਹਿੰਦਾ ਸਕਦਾ ਨਾ ਕੋਈ ਵੀ ਉਤਾਰ, ਲੈ ਕੇ ਜੋਧਿਆਂ ਨੂੰ ਚੜ ਪਿਆ ਸੂਰਮਾ। ਲੈ ਕੇ ਜੋਧਿਆਂ ਨੂੰ ਚੜ ਪਿਆ ਸੂਰਮਾ, ਅੱਗੇ ਘੋੜੇ ਉੱਤੇ ਬੁੱਢਾ ਸਰਦਾਰ। ਤੇਗਾ ਖਾਲਸੇ ਨੇ ਹੋ, ਤੇਗਾ ਖਾਲਸੇ ਨੇ ਐਸੀਆਂ ਮਾਰੀਆਂ, ਕੰਬ ਉੱਠੀ ਅੰਗਰੇਜ਼ ਸਰਕਾਰ। ਅੰਤ ਗੋਲੀਆਂ ਨੇ ਘੇਰ ਲਿਆ ਸੂਰਮਾ, ਅੰਤ ਗੋਲੀਆਂ ਨੇ ਘੇਰ ਲਿਆ ਸੂਰਮਾ, ਸੱਟ ਵੱਜੀਆਂ ਛਾਤੀ ਦੇ ਵਿਚਕਾਰ। ਤੇਰੇ ਬਾਝੋਂ ਰਣਜੀਤ ਸਿੰਘਾ ਜਿੱਤ ਕੇ, ਤੇਰੇ ਬਾਝੋਂ ਰਣਜੀਤ ਸਿੰਘਾ ਜਿੱਤ ਕੇ, ਅਸੀਂ ਗਏ ਸਭਨਾਂ ਵਿੱਚ ਹਾਰ।
ਇੰਨੀ ਆਖ ਕੇ ਸ਼ਹੀਦੀ ਪਾ ਗਿਆ, ਇੰਨੀ ਆਖ ਕੇ ਸ਼ਹੀਦੀ ਪਾ ਗਿਆ, ਫੌਜੀ ਰੂਹ ਸੱਚਖੰਡ ਦਰਬਾਰ। ਯਾਦ ਰਹਿੰਦੀਆਂ, ਰਹਿੰਦੀਆਂ ਯੋਧਿਆਂ ਤੇਰੀਆਂ, ਨਿਗਾਹਾਂ ਰੱਬੀਆਂ ਜਾ। ਸ਼ਾਮ ਸਿੰਘ ਅਟਾਰੀ ਵਾਲੜੇ ਨੇ ਬੰਨ੍ਹ ਸ਼ਾਸਤਰੀ ਜੋੜ ਵਿਛੋੜ ਸੁੱਟੇ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿਪੁੰਮਾ ਲਹੂ ਨਿਚੋੜ ਸੁੱਟੇ। ਖਾਲਸਾ ਜੀ, ਸ਼ਾਹ ਮੁਹੰਮਦ ਲਿਖਦਾ ਹੈ, ਉਹ ਇੱਕ ਮੁਸਲਮਾਨ ਰਾਈਟਰ ਸੀ। ਉਹ ਲਿਖਦਾ, ਕਹਿੰਦਾ, ਜਿਹੜੀ ਤੇਗ ਖਾਲਸੇ ਪੰਥ ਨੇ ਮਾਰੀ ਹੈ ਨਾ ਖਾਲਸਾ ਜੀ, ਉਹਨਾਂ ਜਿਵੇਂ ਨਿੰਬੂ ਨਿਚੋੜ ਕੇ ਨਹੀਂ ਸੁੱਟੀ ਦਾ, ਐਵੇਂ ਕੌਮ ਦੇ ਮਰਦਾਂ ਨੇ ਉਹਨਾਂ ਗੋਰਿਆਂ ਦਾ ਲਹੂ ਨਿਚੋੜ ਕੇ ਸੁੱਟ ਦਿੱਤਾ ਸੀ। ਖਾਲਸਾ ਜੀ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਉਹ ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੇ। ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਦਰੋਂ ਹਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਉਹ ਜਿਹੜੀਆਂ ਮਰਦਾਂ ਨੇ ਤੇਗਾਂ ਮਾਰੀਆਂ ਸਨ ਖਾਲਸਾ ਜੀ, ਉਹ ਐਸੀਆਂ ਸਨ, ਅੰਗਰੇਜ਼ਾਂ ਨੂੰ ਉੱਠ ਕੇ ਸਰਦਾਰ ਦੇ ਜਾਣ ਤੋਂ ਬਾਅਦ ਉਸ ਮਰਦ ਦੀ ਛਾਤੀ ਦੇ ਵਿੱਚ ਸੱਤ ਗੋਲੀਆਂ ਲੱਗੀਆਂ, ਸੱਤ ਗੋਲੀਆਂ। 100 ਤੋਂ ਵੱਧ ਫੱਟ ਉਹਦੇ ਸਰੀਰ ਦੇ ਉੱਤੇ ਤੇਗਾਂ ਤਲਵਾਰਾਂ ਦੇ ਲੱਗੇ ਆ। ਉਹ ਮਰਦ ਰਣ ਮੈਦਾਨ, ਸਭਰਾਵਾਂ ਦੇ ਮੈਦਾਨ ਵਿੱਚ ਡਿੱਗਾ ਪਿਆ ਏ। ਲਾਗੇ ਅੰਗਰੇਜ਼ ਖਲੋਤੇ ਆ। ਅੰਗਰੇਜ਼ਾਂ ਨੇ ਆਪਣੇ ਸਿਰਾਂ ਦੀਆਂ ਟੋਪੀਆਂ ਉਤਾਰ ਦਿੱਤੀਆਂ ਤੇ ਝੁਕ ਕੇ ਸਜਦੇ ਕੀਤੇ। ਆਖਿਆ, ਸਰਦਾਰਾ, ਓ ਅਸੀਂ ਜਿੱਤੇ ਨਹੀਂ, ਸਾਨੂੰ ਜਿਤਾਇਆ ਗਿਆ ਏ। ਓ ਮਰਦਾ, ਤੂੰ ਹਾਰਿਆ ਨਹੀਂ, ਤੈਨੂੰ ਹਰਾਇਆ ਗਿਆ ਏ। ਜੇ ਡੋਗਰੇ ਸਾਡੇ ਨਾਲ ਨਾ ਰਲਦੇ, ਤੇਰੀ ਤੇਗ ਨੇ ਅੱਜ ਇਹੋ ਜਿਹੇ ਜੌਹਰ ਵਿਖਾਉਣੇ ਸਨ, ਸਾਨੂੰ ਲੰਡਨ ਤੱਕ ਭੱਜਦਿਆਂ ਰਾਹ ਨਹੀਂ ਸੀ ਲੱਭਣਾ। ਜੇ ਕਿਤੇ ਤੇਰੇ ਵਰਗਾ ਜਰਨੈਲ ਇੱਕ ਹੀ ਸਾਡੇ ਨਾਲ ਹੁੰਦਾ ਨਾ, ਅਸੀਂ ਪੂਰੇ ਵਰਲਡ ਦੇ ਉੱਤੇ ਇਸ ਈਸਟ ਇੰਡੀਆ ਕੰਪਨੀ ਦਾ ਝੰਡਾ ਚੜ੍ਹਾ ਦੇਣਾ ਸੀ ਖਾਲਸਾ ਜੀ। ਪਰ ਕੌਮ ਦੇ ਮਰਦ ਨੇ ਇਹੋ ਜਿਹਾ ਕਰਨੀਨਾਮਾ ਕਰ ਦਿੱਤਾ। ਅੱਜ ਉਹ ਜਿਹੜੇ ਗੱਦਾਰ ਸਨ ਖਾਲਸਾ ਜੀ, ਉਹਨਾਂ ਦੇ ਸਮਾਧੇ ਜਿਹੜੇ ਆ ਨਾ, ਉਹ ਮਣਿਹਾਲੇ ਨਗਰ ਦੇ ਵਿੱਚ ਬਣੇ ਆ। ਮਣਿਹਾਲਾ ਪਿੰਡ ਮਾਝੇ ਦੀ ਧਰਤੀ ਉੱਤੇ ਆ। ਜਦੋਂ ਪੱਟੀ ਵੱਲ ਨੂੰ ਜਾਈਦਾ ਹੈ ਨਾ, ਪੱਟੀ ਨੂੰ, ਤੇ ਪੱਟੀ ਤੋਂ ਥੋੜ੍ਹਾ ਜਿਹਾ ਅੱਗੇ ਜਾਈਏ ਤੇ ਇੱਕ ਪਿੰਡ ਆਉਂਦਾ ਮਣਿਹਾਲਾ ਜੈਲ ਸਿੰਘ। ਉੱਥੇ ਇਹਨਾਂ ਗੱਦਾਰਾਂ ਦੇ ਸਮਾਧੇ ਬਣੇ ਆ। ਤੇ ਦੂਜੇ ਪਾਸੇ ਜਿੱਥੇ 10 ਫਰਵਰੀ 1846 ਈਸਵੀ ਨੂੰ ਕੌਮ ਦੇ ਮਰਦ ਨੇ ਆਪਣਾ ਆਖਰੀ ਸਾਹ ਲਿਆ ਹੈ ਨਾ, ਉੱਥੇ ਉਸ ਕੌਮ ਦਾ ਸ਼ਹੀਦੀ ਸਥਾਨ ਬਣਿਆ। ਖਾਲਸਾ ਜੀ, ਮੈਂ ਆਪਣੀਆਂ ਅੱਖਾਂ ਨਾਲ ਤੱਕਿਆ, ਉਸ ਥਾਂ ਦੇ ਉੱਤੇ ਲੱਖਾਂ ਲੋਕ ਆਉਂਦੇ ਆ, ਉਸ ਸਰਦਾਰ ਦੀ ਕੁਰਬਾਨੀ ਨੂੰ ਝੁਕਦੇ ਆ। ਉਹ ਜਿਹੜੀਆਂ ਗੱਦਾਰਾਂ ਦੀਆਂ ਸਮਾਧਾਂ ਬਣੀਆਂ ਨਾ, ਉੱਥੇ ਘਾਹ ਹੀ ਉੱਗਿਆ, ਕੋਈ ਜਾ ਕੇ ਪੈਰ ਤੱਕ ਨਹੀਂ ਰੱਖਦਾ। ਯਾਦ ਕਰਦੀ ਹੈ ਦੁਨੀਆ ਉਹਨਾਂ ਨੂੰ ਜਿਹੜੇ ਦੁਨੀਆ ਵਿੱਚ ਕੁਝ ਕਰਕੇ ਵਿਖਾ ਜਾਂਦੇ, ਤੇ ਜਿਹੜੇ ਗੱਦਾਰੀਆਂ ਕਰਦੇ ਉਹਨਾਂ ਨੂੰ ਫਿਰ ਕੁੱਤਾ ਵੀ ਨਹੀਂ ਪੁੱਛਦਾ, ਬੰਦਿਆਂ ਤੇ ਕੀ ਪੁੱਛਣਾ। ਇਹ ਮੇਰੀ ਕੌਮ ਦਾ ਇੱਕ ਇਹੋ ਜਿਹਾ ਇਤਿਹਾਸ ਦਾ ਪੰਨਾ ਹੈ ਜਿਹਨੂੰ ਪੜ੍ਹ ਕੇ ਤੇ ਸੁਣ ਕੇ ਅੱਖਾਂ ਵਿੱਚ ਕਈ ਵਾਰ ਹੰਝੂ ਵੀ ਆ ਜਾਂਦੇ। ਪਰ ਖਾਲਸਾ ਜੀ, ਉਸ ਮਰਦ ਨੇ ਆਪਣੇ ਆਖਰੀ ਸਾਹ ਤੱਕ ਕੌਮ ਦਾ ਸਾਥ ਨਾ ਛੱਡਿਆ। ਆਓ, ਮੈਂ ਸਮਝਦਾ ਹਾਂ ਵੀ ਅੱਜ ਦੀ ਮੇਰੀ ਨੌਜਵਾਨੀ ਪੀੜ੍ਹੀ ਨੂੰ ਇਤਿਹਾਸ ਪੜ੍ਹਨ ਦੀ ਬੜੀ ਲੋੜ ਹੈ। ਜੇ ਤੁਸੀਂ ਪੜ੍ਹੋ, ਸਿੱਖੀ ਨਾਲ ਜੁੜ ਜਾਓ, ਆਪਣੇ ਵੱਡ ਵਡੇਰਿਆਂ ਨਾਲ ਜੁੜ ਜਾਓ, ਤੇ ਤੁਹਾਡੀ ਕੌਮ ਵਰਗੀ ਦੁਨੀਆ ਤੇ ਕੋਈ ਕੌਮ ਨਹੀਂ। ਮੈਂ ਬੇਨਤੀ ਕਰਦਾ ਖਾਲਸਾ ਜੀ, ਭੈਣਾਂ ਨੂੰ ਵੀ ਤੇ ਵੀਰਾਂ ਨੂੰ ਵੀ, ਆਪਣੇ ਸਿੱਖੀ ਸਰੂਪ